ਇੱਧਰ ਬਈ ਸਮਾਨ ਚੱਕ ਚੁੱਕ ਕੇ ਬਾਹਰ ਆ ਗਏ ਤੇ ਆਟੋ ਦੀ ਵੇਟ ਕਰਨ ਲੱਗ ਰਿਹਾ ਸੀ। ਵੀ ਸਟੇਸ਼ਨ ਤੇ ਪਹੁੰਚ ਗਏ ਆ ਤੇ ਬੈਗ ਬੂਗ ਸਾਰੇ ਆਪਾਂ ਨੇ ਰੱਖਤੇ ਟ੍ਰੇਨ 'ਚ। ਸਾਡੀ ਟ੍ਰੇਨ ਇਹ ਹੈ ਇੱਧਰਲੀ। ਗੁੱਡ ਮਾਰਨਿੰਗ ਗਾਇਸ ਵੀਰੇ, ਅੱਜ ਅਸੀਂ ਖੜੇ ਆ ਲੁਧਿਆਣਾ ਤੇ ਆਪਾਂ ਕੀ ਕਰ ਰਹੇ ਸੀ ਕਾਸ਼ੂ?
ਆਪਾਂ ਗੁਰੂ ਘਰ ਮੱਥਾ ਟੇਕਣ।
ਗੁਰੂ ਘਰ ਮੱਥਾ ਟੇਕਣ ਆਏ ਸੀ ਤੇ ਇੱਧਰ ਸਾਹਮਣੇ ਭੈਣ ਨੇ ਸ਼ਾਪਿੰਗ ਕਰੀ ਹੋਈ ਹੈ ਕੱਪੜਿਆਂ ਦੀ, ਤੈਨੂੰ ਫਿਰਦੀ ਹੈ ਇੱਧਰ।
ਸਰਬ ਰੋਗ ਕੀ ਔਖਦ
ਤੇ ਅਸੀਂ ਖੜੇ ਆ ਮਾਡਲ ਟਾਊਨ ਤਿਕੋਨੀ ਪਾਰਕ, ਸਰਬ ਰੋਗ ਔਖਦ ਨਿਵਾਰਨ ਗੁਰੂ ਘਰ।
ਕਾ ਔਖਦ।
ਤੇ ਇੱਥੇ ਸਾਡਾ ਕਾਸ਼ਦੀਪ ਸਿੰਘ ਸੇਖੋਂ ਸਵੇਰੇ ਸਵੇਰੇ ਕਹਿੰਦਾ ਤਿਆਰ ਹੋ ਗਿਆ ਮੇਰੇ ਵੀਰੋ, ਉੱਥੇ ਫੋਟੋ ਖਿਚਾਉਣ ਲੱਗ।
ਬਹੁਤ ਸੋਹਣਾ ਵਿਊ ਇੱਧਰ ਦਿਖਾ ਦੋ, ਵਿਊ ਦਿਖਾ ਦੇ ਇੱਧਰ, ਇੱਧਰੋਂ ਵਿਊ ਦਿਖਾ ਦੇ, ਬਹੁਤ ਸੋਹਣਾ ਵਿਊ ਹੈ ਇੱਧਰ।
ਆ ਵਿਊ ਦੇਖੋ ਤੁਸੀਂ, ਆਪਾਂ ਸਾਡੇ ਤਾਂ ਵਾਲ ਹੋਰ ਲੋਟ ਹੋ ਰਹੇ ਆ ਨਾ ਨਹਾ ਕੇ ਹਟੇ ਆ ਨਾ, ਕਿ ਨਹੀਂ ਕਾਸ਼ੂ?
ਹਾਂ ਹਾਂ,
ਤੇ ਕਰਦੇ ਆ ਬਲੌਗ ਦੀ ਸਟਾਰਟਿੰਗ ਤੇ ਹੁਣ ਚੱਲਦੇ ਹਾਂ ਆਪਾਂ ਸਟੇਸ਼ਨ ਤੇ ਉੱਥੇ ਟ੍ਰੇਨ ਲੈ ਕੇ ਆਪਾਂ ਚੱਲਾਂਗੇ ਆਪਣੇ ਪਿੰਡ ਨੂੰ ਵਾਪਸ।
ਬਣੇ ਰਹੋ।
ਤੇ ਆ ਜਾਓ। ਆ ਵੀ ਆ ਗਏ ਦੀਪਾ ਔਰ ਇੱਧਰ ਦੀਪਾ ਨੇ ਕੱਪੜੇ ਲਏ ਨੇ। ਦੀਪਾ ਕਿੰਨੇ ਦੇ ਕੱਪੜੇ ਲਏ ਨੇ? ਕਿ ਦੱਸ? 20,000 ਦੇ ਕੱਪੜੇ ਲਈ ਆ ਦੀਪਾ।
ਤਾਂ ਇਹ 40 ਦੇ ਵਿਕਣਗੇ, 40 ਦੇ।
ਹੈਂ? 20,000 ਐਕਸਟਰਾ ਬਣਾਊਗੀ ਉੱਪਰੋਂ।
ਵਧੀਆ
ਆ ਪਏ ਨੇ ਦੇਖ ਘੱਟੋ ਘੱਟ 20 ਕਿਲੋ ਕੱਪੜੇ। ਕਿੰਨੇ ਸੂਟ ਨੇ ਦੀਪਾ?
ਸਿਰ ਤੇ ਚੱਕੂ ਕੁਲਵੀਰ, ਜਿਵੇਂ ਨਾ ਪਹਿਲਾਂ ਚੱਕਿਆ ਤੈਨੂੰ ਕਹਾਂ ਵੀ ਸਿਰ ਤੇ ਚੱਕ, ਬੰਦਾ ਢੇਲਾ ਚੱਕ ਕੇ ਲੈ ਸਾਰ ਦੇਖ ਕੇ।
ਆ ਦੇਖ ਲਓ ਯਾਰ, ਮੈਨੂੰ ਝੋਲੇ ਚ ਕਾਤੇ ਦੀਪਾ ਨੇ ਇੱਧਰ ਆ ਝੋਲਾ ਦੇਖੋ। ਲਿਫਟ ਵਿੱਚ ਦੀ ਜਾਣਗੇ ਸਾਰੇ, ਲਿਫਟ ਰੁਕੂਗੀ, ਇਹਨਾਂ ਨੂੰ ਭੇਤ ਨਹੀਂ ਹੈਗਾ ਲਿਫਟ ਦਾ। ਲੱਗੀ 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 ਲੱਗੀ, ਮਨਿੰਦਰ ਹੋਰ ਰਹਿ ਗਏ ਵਿਚਾਰੇ।
ਮੈਂ ਤੇਰੇ ਨਾਲ ਚੱਲੂੰਗਾ, ਇਹਨੇ ਆਉਣਗੇ।
ਸਵਾਰੀ ਚੋਂ ਬਾਹਰ ਆ ਗਏ, ਸਮਾਨ ਰੱਖ ਲਿਆ ਆਪਾਂ ਨੇ ਬਾਹਰ ਤੇ ਕਾਸ਼ ਨੂੰ ਜਗਾਤੀ ਆਪਣੇ ਪਾਣੀ ਵਾਲੀ ਬੋਤਲ ਹੈਂ। ਤੇ ਬਾਕੀ ਸਾਡੇ ਬੰਦੇ ਅੰਦਰ ਨੇ, ਆਧਾਰ ਦੂਰ ਕਾਰਡ ਲੈਣ ਗਏ ਨੇ ਕਿਉਂਕਿ ਕਿਸੇ ਰਾਤ ਉਹ ਉੱਪਰਲੀ ਸਾਈਡ ਰੂਮ ਲਿਆ ਸੀ। ਕੰਨੀ ਕਾਸ਼ੂ ਫੋੜ ਇਹਦੇ ਤੈਨੂੰ ਸਾਡੀ ਖਾ ਰਹੀ ਹੈ ਚਾਕਲੇਟ ਹੈ ਤੈਨੂੰ।
ਹੈ। ਕਿਵੇਂ ਸਮਝ ਨਹੀਂ ਆਈ।
ਇਹਦੀ ਤੈਨੂੰ ਸਮਝ ਆ ਜੂਗੀ ਕਦੇ?
ਕਿਵੇਂ? ਦੁਬਾਰੇ ਉੱਚੀ ਬੋਲ।
ਕਾਹੇ ਕਹਿੰਦੀ ਆ, ਕਹਿੰਦੀ ਕੁਲਵੀਰ ਦੁਬਾਰੇ ਵਲੋਗ ਬਣਾਉਣ ਲੱਗਾ, ਕਹਿੰਦਾ ਸੀ ਚੈਨਲ ਬੰਦ ਹੋ ਗਿਆ, ਚਲਾ ਲਿਆ।
ਹਾਂ ਹਾਂ, ਆ ਜਾਓ ਆ ਜਾਓ ਆ ਜਾਓ।
ਲੱਗ ਰਿਹਾ।
ਆ ਗਏ ਸਾਡੇ ਬੰਦੇ, ਹੌਲੀ ਹੌਲੀ ਪਹੁੰਚ ਰਹੇ ਨੇ, ਉਹ ਆਉਂਦੇ ਨੇ।
ਆਹ ਕਰ ਲਾ ਨੀ ਕੁੜੀ ਦੇ ਹੱਥ ਧੋ ਲੈ, ਚਾਕਲੇਟ ਡਿੱਗਿਆ ਕੇ।
ਦੇਖੋ ਕਿੰਨਾ ਉਹ ਹੈ।
ਬਸ ਸਿੱਟ ਦੇ ਫਿਰ, ਤੈਨੂੰ ਟ੍ਰੇਨ ਤੇ ਹੋਰ ਨਹੀਂ ਦਵਾਣੀ।
ਕੁਲਵੀਰ,
ਤਨਵੀਰ।
ਹੈਂ,
ਹੁਣ ਵੀਡੀਓ ਨਾ ਬਣਾ, ਚੱਕ ਬਈ ਥੈਲਾ ਸਿਰ।
ਨਹੀਂ।
ਇੱਧਰ ਬਈ ਸਮਾਨ ਚੱਕ ਚੁੱਕ ਕੇ ਬਾਹਰ ਆ ਗਏ ਤੇ ਆਟੋ ਦੀ ਵੇਟ ਕਰਨ ਲੱਗ ਰਿਹਾ ਸੀ। ਤੇ ਆ ਬੈਠੀ ਆ ਬੇਬੇ ਇੱਧਰ, ਥੱਕ ਗਈ ਹੈ ਤੈਨੂੰ। ਇੱਧਰ ਦੇਖ, ਇਹ ਵੀ ਆਟੋ ਮਿਲ ਗਿਆ ਤੁਹਾਨੂੰ ਨਵਾਂ ਜਿਹਾ। ਆਹ ਦੇਖੋ, ਤੇ ਬੈਠਣ ਲੱਗ ਰਿਹਾ ਵਿੱਚ। ਚਲੋ ਚਲੋ ਚਲੋ, ਪਿੱਛੇ ਰੱਖੀਏ। ਚਲੋ ਚਲੋ ਚਲੋ। ਦਾਦੀ ਪਾ ਫੜੀ ਫੜ ਲਾ ਬਈ, ਰੱਖਦਾ ਸਮਾਨ ਤੇ ਮੈਂ ਤੇ ਕਾਸ਼ੂ ਪਿੱਛੇ ਬੈਠ ਕੇ ਜਾਵਾਂਗੇ।
ਸੋਚ ਕੇ ਧਰੀ।
ਪਿੱਛੇ ਕਿਉਂ?
ਵੀ ਤੁਸੀਂ ਮੇਰੇ ਕੱਪੜਿਆਂ ਦੇ ਬੈਠੋ।
ਬੰਦੇ ਸਾਡੇ ਸਾਰੇ। ਚੱਲ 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 ਦੀਪਾ, ਇੱਕ ਮਿੰਟ।
ਇੱਕ ਬਈ ਆਹ ਰੱਖਤੀ ਕਿੱਟ ਅਸੀਂ ਨੇ ਇੱਧਰ ਤੇ ਅਸੀਂ ਉੱਥੇ ਮੈਂ ਤੇ ਕਾਸ਼ੂ। ਕਿਉਂ ਓਕੇ ਹੈ? ਇਹੋ ਜਿਹਾ ਸਫ਼ਰ ਕਰਨਾ ਚਾਹੀਦਾ ਹੈ ਨਾ ਸਵੇਰੇ ਸੇ ਤੇ ਚੱਲ ਪਿਆ।
ਖੜਾ ਹੁੰਦਾ, ਉੱਠਦੇ ਮੂਹਰੋਂ।
ਓਏ ਆਹਾ ਓਏ ਚੱਲਦੇ ਆਪਾਂ ਰੇਲਵੇ ਸਟੇਸ਼ਨ ਤੇ, ਮਿਲਦੇ ਆ ਉੱਥੇ ਜਾ ਕੇ ਤੁਹਾਨੂੰ। Bye bye. ਵੀ ਕਹਿੰਦੇ ਸਟੇਸ਼ਨ ਤੇ ਪਹੁੰਚ ਗਏ ਆ, ਆਟੋ ਆਪਣਾ ਤੇ ਬੰਦੇ ਉਤਰਨ ਲੱਗ ਰਹੇ ਨੇ ਸਮਾਨ ਦਾ ਪਾ। ਚਲੋ ਚਲੋ, ਕਾਸ਼ੂ ਇੱਧਰ ਦਾਨ ਦਊਗਾ, ਝੰਡਾ ਲਾ ਦੇ ਕਾਸ਼ੂ ਤੇ। ਲੈ ਵੀ ਉਤਰ ਗਏ ਤੈਨੂੰ ਹੋਰ ਇੱਧਰ ਚੱਕ ਕਾਸ਼ੂ ਆ। ਚਲੋ ਚਲੋ ਚਲੋ, ਨਵੇਂ ਜਿਹੇ ਆਟੋ 'ਚ ਵੀ ਸਟੇਸ਼ਨ ਤੇ ਪਹੁੰਚ ਗਏ ਆ ਤੇ ਬੈਗ ਬੂਗ ਸਾਰੇ ਆਪਾਂ ਨੇ ਰੱਖਤੇ ਟ੍ਰੇਨ 'ਚ। ਸਾਡੀ ਟ੍ਰੇਨ ਇਹ ਹੈ ਇੱਧਰਲੀ ਜਿਹੜੀ ਇਹ ਖੜੀ ਹੈ ਤੇ 10 ਕੁ ਮਿੰਟ ਜਿਹੜਾ ਕਹਿੰਦਾ ਤੁਰਦੀ ਨਹੀਂ ਹੈਗੀ, ਆਪਾਂ ਵੇਟ ਕਰਨ ਲੱਗ ਰਹੇ ਹਾਂ ਹਨਾ। ਤੇ ਅੱਜ 15 ਅਗਸਤ ਹੈ, 15 ਅਗਸਤ ਕਰਕੇ ਚੈਕਿੰਗ ਹੋਣ ਲੱਗ ਰਹੀ ਹੈ ਇੱਥੇ ਤੇ ਪੁਲਿਸ ਪੁਲਿਸ ਫਿਰਦੀ ਆ ਉਹ ਦੂਰ ਤੱਕ। ਵੀ ਟ੍ਰੇਨ ਚੱਲ ਪਈ ਹੈ ਤੇ ਕਾਸ਼ੂ ਬਹਿ ਗਿਆ ਟਾਕੀ ਇੱਧਰ ਵਿਊ ਦੇਖਦਾ ਜਾਂਦਾ ਰਸਤੇ 'ਚ ਇਹ। ਉਧਰੋਂ ਸਾਡੇ ਬੰਦੇ ਗੇਮ ਹੀ ਖੇਡਦੇ ਜਾਂਦੇ ਨੇ ਨਾ, ਬਾਕੀ ਸਾਡੇ ਬੰਦੇ ਹੋ ਬੈਠੇ ਨੇ ਗੱਲਾਂ ਬਾਤਾਂ ਮਾਰਨ ਲੱਗ ਰਹੇ ਨੇ ਮੱਸੀ ਹੋਰ। ਤੇ ਇਹ ਬੰਦਾ ਸਾਡਾ ਗੇਮਾਂ ਤੇ ਹੀ ਰਹਿੰਦੇ ਨੇ ਦੋਨੇ ਜਣੇ, ਰਾਤ ਨੂੰ ਵੀ ਗੇਮ ਤੇ ਸੀ, ਹੁਣ ਵੀ ਗੇਮ ਤੇ। ਉਹ ਦੇਖੋ ਕਿਆ ਕਾਸ਼ੂ, ਕਿਵੇਂ ਮੌਸਮ ਵਧੀਆ? ਹਜੇ ਹੌਲੀ ਹੌਲੀ ਜਾ ਰਹੀ ਹੈ ਟ੍ਰੇਨ ਯਾਰ। ਵੀ ਸੁਨਾਮ ਪਹੁੰਚ ਗਏ ਅਸੀਂ ਤੇ ਉਰੇ ਮੌਸਮ ਮੀਂਹ ਵਾਲਾ ਹੋ ਰਿਹਾ, ਦੇਖੋ ਮੀਂਹ ਪੈਣ ਲੱਗ ਰਿਹਾ। ਤੇ ਹੁਣ ਆਪਾਂ ਜਾਵਾਂਗੇ ਦੁਆ ਲਹਿਰਾ, ਲਾਸਟ ਸਟੇਸ਼ਨ ਹੈ ਇਹ ਸੁਨਾਮ ਦਾ। ਕਣੀਆਂ ਡਿੱਗਦੀਆਂ ਪਈਆਂ ਨੇ ਤੇ ਟ੍ਰੇਨ ਚੱਲ ਪਈ ਆ ਬਾਈ। ਚੁੱਪ ਚੁੱਪ।
ਇਹ ਉੱਥੇ ਜਾਂਦੀ ਏ।
ਲੈ ਵੀ ਜਾਖਲ ਸਟੇਸ਼ਨ ਤੇ ਪਹੁੰਚ ਗਏ ਅਸੀਂ। ਚੱਕ ਲੈ ਚੱਕ, ਉੱਪਰ ਖਾਮਾ ਚੱਕ ਬਾਈ, ਸਮਾਨ ਚੱਕ ਲਿਆ ਇੱਧਰ। ਮੀਂਹ ਵਾਲਾ ਮੌਸਮ ਹੋ ਰਿਹਾ ਦੀ,
ਕੁੜੀ ਦੀ ਬਾਂਹ ਦੀਪਾ
ਮੀਂਹ ਵਾਲੇ ਮੌਸਮ 'ਚ ਉਤਰੇ ਅਸੀਂ। ਕਿੱਧਰ ਵਾ ਗਿਆ ਇਹ ਬੰਦਾ ਸਾਡਾ ਗੇਮ ਵਾਲਾ, ਸਾਰਾ ਟਾਈਮ ਗੇਮ ਖੇਡਦਾ ਆਇਆ ਇਹ, ਹੁਣ ਮੂੰਹ ਲੁਕਾਉਂਦਾ ਲੁਧਿਆਣੇ ਤੋਂ ਜਾਖਲ ਤੱਕ
ਉਹ ਦੇਖ, ਉਹ ਪੀਲੀ ਸ਼ਰਟ ਵਾਲਾ ਦਿਖਾ ਲੈ ਫਿਰ, ਪੀਲੀ ਸ਼ਰਟ ਵਾਲਾ।
ਆਹੋ ਜਾਂਦਾ।
ਉਹ ਸਾਰਾ ਇਹਦੇ ਸਾਰੇ ਟਰਾਂ ਖੇਡੀ, ਮੈਂ ਰੱਖ ਤਾਂ ਦਿੱਤਾ ਤੇ ਇਹਨੇ ਰੱਖਿਆ ਵੀ ਨਹੀਂ।
ਬਣਦੀ ਨੀ ਤੇਰੀ।
ਸੱਟ ਨਾ
ਉੱਥੇ ਬਹਿ ਜਾ ਪੁੱਤ, ਉਰੇ ਹੋਰ ਕਿੱਥੇ ਜਗ੍ਹਾ, ਉਰੇ ਤਾਂ ਪਹਿਲੀ ਪੂਰੀ ਸੁਰੀ ਹੈ।
ਖੜ ਜਾ, ਖੜ ਜਾ, ਲੈ ਤਾਂ ਆ ਜਾ ਇੱਧਰ ਗੋਡੇ ਕਰ।
ਮੈਂ ਬਹਿ ਜਾਊਂ, ਚੱਲ।
ਆਪਾਂ ਨਣਦ।
ਲਾਲ ਜਿਹਾ ਪਾਣੀ ਕਿਵੇਂ ਭਾਈ, ਕਿਤੇ ਨਾਲੀ ਵਾਲਾ ਤਾਂ ਨਹੀਂ ਆ ਗਿਆ?
ਨਾ ਅੰਬ ਯਾਰ, ਰੋੜਾ ਜਿਹਾ ਨਹੀਂ ਮਾਰ ਕੇ।
ਤੇ ਭੱਜ ਲੈ, ਭੱਜ ਲੈ, ਭੱਜ ਲੈ, ਭੱਜ ਲੈ। ਰੋਣ ਲੱਗ ਗਿਆ ਹੈ ਓਏ।
ਹਾਂ, ਰੋਂਦਾ ਹੈ ਵੀ ਛੱਡ ਕੇ
ਹੈ ਓਏ, ਰੋਣ ਲੱਗ ਗਿਆ ਇਹ ਬੰਦਾ ਸਾਡਾ, ਦੋ ਜੀਣ ਲੱਗਿਆ ਤਾਂ ਹਨਾ ਓਏ। ਲੋ ਵੀ ਸੂਟ ਲਿਆਂਦੇ, ਦੀਪਾ ਖੋਲਣ ਲੱਗ ਰਹੀ ਹੁਣ, ਦੰਦਾਂ ਨਾਲ ਹੀ ਲੱਗ ਰਹੀ ਹੈ। ਅੱਧੇ ਖੋਲ ਕੇ ਅੱਧਾ ਕੁ ਇੱਧਰ ਆ ਗਠੜੀ ਰਹਿ ਗਈ।
ਲਿਆ ਦੇ ਨਾਲ ਹੀ, ਕੀ ਕਹਿੰਦਾ ਨੂੰ ਪਲੇਟ 'ਚ ਕਰਕੇ ਖੜ ਜਾ 2 ਮਿੰਟ, ਖਾ ਲਓ, ਤੁਹਾਡੇ ਖਾਤਰ ਪਰੌਂਠੇ ਬਣਾ ਆਲੂ ਵਾਲੇ। ਮੈਂ ਤਾਂ ਅੱਜ ਇਹਨੂੰ ਕਿਹਾ ਮੈਂ ਭਰਮੇ ਬਣਾਵਾਂਗੇ, ਮੈਂ ਬੀਬੀ ਹੋਰਾਂ ਆਣਗੇ, ਮੈਂ ਚੱਲ
ਬਈ ਰੋਕਤਾ ਕੰਮ ਅਜੇ। ਆਹ ਦਿਖਾ ਦੇ ਸੂਟ ਇੰਨੇ।
ਇਹ ਮੇਰੇ ਵੀਰੋ ਕਿੰਨੇ ਕਿੰਨੇ ਦੇ ਨੇ?
ਕਿੰਨੇ ਕਿੰਨੇ ਦੇ ਨੇ ਬਾਈ ਇਹ?
12-1200।
ਬੋਲ, 12-1200।
ਇਹ ਨੇਗੇ 12-1200 ਵਾਲੇ।
ਤੇ ਵਿਕਣਗੇ ਕਿੰਨੇ ਕਿੰਨੇ ਦੇ ਇਹ?
ਚਾਰ ਪੰਜ ਪੀਸ।
ਕਿਹੜੇ ਗੰਜੇ ਦਾ ਹੈਗਾ?
ਇਹੀ ਬਹੁਤ ਨੇ।
ਉਹੀ ਗੰਜੀ। ਲਓ ਜੀ, ਬਹੁਤ ਵਧੀਆ ਕਲਰ ਨੇਗੇ।